ਬਸਪਾ ਸੁਪਰੀਮੋ ਭੈਣ ਕੁਮਾਰੀ ਮਾਇਆਵਤੀ ਦੇ ਸਹਿਯੋਗ ਦੇ ਨਾਲ ਮੋਦੀ ਸਰਕਾਰ ਬਣ ਰਹੀ ਹੈ। ਹਾਲਾਂਕਿ ਜਿੱਥੇ ਬਸਪਾ ਖੁਦ ਜ਼ੀਰੋ ਤੇ ਰਹੀ ਹੈ, ਇਹ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਬਹੁਜਨ ਸਮਾਜ ਪਾਰਟੀ ਦੇ ਲਈ ਕਾਫੀ ਮਾੜੀਆਂ ਰਹੀਆਂ ਨੇ, ਪਰ ਫਿਰ ਵੀ ਬਸਪਾ ਨੇ ਸੋਲਾਂ ਸੀਟਾਂ ਜੋ ਕਿ ਬੀਜੇਪੀ ਦੀ ਝੋਲੀ ਪਾਈਆਂ ਨੇ, ਉਹ ਕਿਵੇਂ, ਇਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਬਸਪਾ ਜਿਹੜੀ ਹੈ ਇਹ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਆਪਣਾ ਖਾਤਾ ਤੱਕ ਨਹੀਂ ਖੋਲ ਸਕੀ, ਪਰ ਉੱਥੇ ਭਾਜਪਾ ਦੇ ਲਈ ਯਕੀਨੀ ਤੌਰ ਤੇ ਮਦਦਗਾਰ ਰਹੀ ਹੈ। ਸੂਬੇ ਦੇ ਵਿੱਚ ਸੋਲਾਂ ਅਜਿਹੀਆਂ ਸੀਟਾਂ ਨੇ ਜਿੱਥੇ ਬਸਪਾ ਦੀ ਵੋਟ ਨੇ ਭਾਜਪਾ ਨੂੰ ਜਿੱਤਣ ਦੇ ਵਿੱਚ ਮਦਦ ਕੀਤੀ ਹੈ ਤੇ ਅੰਕੜੇ ਇਸ ਗੱਲ ਦੀ ਗਵਾਹੀ ਭਰਦੇ ਨੇ। ਦਰਅਸਲ ਸੋਲਾਂ ਸੀਟਾਂ ਤੇ ਬਸਪਾ ਨੂੰ ਭਾਜਪਾ ਤੇ ਉਸ ਦੀ ਸਹਿਯੋਗੀ ਪਾਰਟੀ ਦੀ ਜਿੱਤ ਦੇ ਫਰਕ ਤੋਂ ਵੱਧ ਵੋਟਾਂ ਮਿਲੀਆਂ ਨੇ। ਇਹਨਾਂ ਦੇ ਵਿੱਚੋਂ ਭਾਜਪਾ ਨੇ ਚੌਦਾਂ ਸੀਟਾਂ ਜਿੱਤੀਆਂ, ਜਦਕਿ ਉਸ ਦੀ ਸਹਿਯੋਗੀ ਪਾਰਟੀ ਨੇ ਦੋ ਸੀਟਾਂ ਜਿੱਤੀਆਂ ਨੇ। ਜੇਕਰ ਇਹ ਸੀਟਾਂ ਇੰਡੀਆ ਅਲਾਇੰਸ ਦੇ ਖਾਤੇ ਦੇ ਵਿੱਚ ਜਾਂਦੀਆਂ ਤਾਂ ਐਨਡੀਏ ਦਾ ਅੰਕੜਾ ਜਿਹੜਾ ਸੀ ਉਹ ਦੋ ਸੌ ਅਠੱਤਰ ਰਹਿ ਜਾਣਾ ਸੀ। ਤਾਂ ਭਾਜਪਾ ਨੇ ਯੂਪੀ ਦੀ ਜੇਕਰ ਗੱਲ ਕਰੀਏ ਤਾਂ ਤੇਤੀ ਸੀਟਾਂ ਜਿੱਤੀਆਂ। ਜੇਕਰ ਉਹ ਇਹਨਾਂ ਚੌਦਾਂ ਸੀਟਾਂ ਤੇ ਹਾਰ ਜਾਂਦੀ ਤਾਂ ਉਸ ਦੀਆਂ ਸੀਟਾਂ ਦੀ ਗਿਣਤੀ ਸਿਰਫ ਉੱਨੀ ਰਹਿ ਜਾਣੀ ਸੀ, ਜੋ ਕਿ ਇੱਕ ਬਹੁਤ ਵੱਡਾ ਝਟਕਾ ਸੀ। ਤਾਂ ਹੁਣ ਉਹ ਕਿਹੜੀਆਂ ਸੀਟਾਂ ਨੇ ਜਿੱਥੇ ਬਸਪਾ ਦੇ ਵੱਲੋਂ ਭਾਜਪਾ ਦੀ ਮਦਦ ਕੀਤੀ ਗਈ ਹੈ, ਤੇ ਇਸ ਦੀ ਵੀ ਗੱਲ ਕਰ ਲੈਂਦੇ ਹਾਂ। ਭਦੋਹੀ ਦੀ ਮਿਸਾਲ ਲੈਂਦੇ ਹਾਂ, ਜਿੱਥੇ ਇੰਡੀਆ ਅਲਾਇੰਸ ਦੇ ਉਮੀਦਵਾਰ ਨੂੰ ਚਾਰ ਦਸ਼ਮਲਵ ਦੋ ਲੱਖ ਵੋਟਾਂ ਮਿਲੀਆਂ, ਜਦਕਿ ਜੇਤੂ ਰਹੇ ਭਾਜਪਾ ਦੇ ਵਿਨੋਦ ਕੁਮਾਰ ਨੂੰ ਚਾਰ ਲੱਖ ਉਨਾਹਠ ਹਜ਼ਾਰ ਨੌ ਸੌ ਬਿਆਸੀ ਵੋਟਾਂ ਜਿਹੜੀਆਂ ਨੇ ਉਹ ਹਾਸਲ ਹੋਈਆਂ ਨੇ, ਤਾਂ ਉਹ ਕਰੀਬ ਪੰਤਾਲੀ ਹਜ਼ਾਰ ਵੋਟਾਂ ਦੇ ਨਾਲ ਜਿੱਤੇ ਨੇ। ਇੱਥੇ ਹੀ ਬਸਪਾ ਦੇ ਹਰੀਸ਼ੰਕਰ ਤੀਜੇ ਸਥਾਨ ਤੇ ਰਹੇ ਨੇ, ਉਹਨਾਂ ਨੂੰ ਇੱਕ ਲੱਖ ਪਚਵੰਜਾ ਹਜ਼ਾਰ ਵੋਟਾਂ ਮਿਲੀਆਂ। ਤੇ ਇਹ ਵੀ ਜ਼ਰਾ ਸੋਚ ਲਓ ਕਿ ਜੇਕਰ ਇਹੀ ਵੋਟਾਂ ਇੰਡੀਆ ਗੱਠਜੋੜ ਦੇ ਖਾਤੇ ਦੇ ਵਿੱਚ ਪੈ ਜਾਂਦੀਆਂ ਤਾਂ ਉਹਨਾਂ ਦੀ ਜਿੱਤ ਪੱਕੀ ਹੋ ਜਾਣੀ ਸੀ। ਇਸ ਦੇ ਨਾਲ ਹੀ ਮਿਰਜ਼ਾਪੁਰ ਦੇ ਵਿੱਚ ਵੀ ਇਹੀ ਮਿਸਾਲ ਹੈ। ਮਿਰਜ਼ਾਪੁਰ ਦੇ ਵਿੱਚ ਵੀ ਬਸਪਾ ਦੀਆਂ ਵੋਟਾਂ ਜੇਕਰ ਇੰਡੀਆ ਅਲਾਇੰਸ ਦੇ ਖਾਤੇ ਦੇ ਵਿੱਚ ਚਲੀਆਂ ਜਾਂਦੀਆਂ ਤਾਂ ਉੱਥੇ ਵੀ ਇੰਡੀਆ ਅਲਾਇੰਸ ਦੀ ਜਿੱਤ ਪੱਕੀ ਸੀ। ਇਸ ਦੇ ਨਾਲ ਹੀ ਅਜਿਹੀਆਂ ਹੋਰ ਕਈ ਸੀਟਾਂ ਨੇ, ਚਾਹੇ ਅਕਬਰਪੁਰ ਦੀ ਗੱਲ ਕਰ ਲਈਏ, ਚਾਹੇ ਅਲੀਗੜ੍ਹ ਦੀ ਗੱਲ ਕਰ ਲਈਏ, ਅਮਰੋਹਾ ਦੀ ਗੱਲ ਕਰ ਲਈਏ, ਜਿੱਥੇ ਬਸਪਾ ਦੇ ਵੱਲੋਂ ਇੱਕ ਵੱਡੀ ਮਦਦ ਕਹਿ ਸਕਦੇ ਆ ਕਿ ਭਾਜਪਾ ਨੂੰ ਕੀਤੀ ਗਈ ਹੈ। ਇਸ ਦੇ ਨਾਲ ਹੀ ਹੋਰ ਵੀ ਕਈ ਅਜਿਹੀਆਂ ਸੀਟਾਂ ਨੇ ਜਿੱਥੇ ਬਸਪਾ ਮਦਦਗਾਰ ਰਹੀ ਹੈ ਭਾਜਪਾ ਦੀ। ਜਿਹੜਾ ਇੱਕ ਹੋਰ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਭਦੋਹੀ ਦੇ ਵਿੱਚ ਜਿਹੜੀ ਮਦਦ ਹੈ ਉਹ ਬਸਪਾ ਦੇ ਵੱਲੋਂ ਭਾਜਪਾ ਦੀ ਕੀਤੀ ਗਈ ਹੈ। ਫਰੂਖਾਬਾਦ ਦੇ ਵਿੱਚ ਵੀ ਅਜਿਹਾ ਹੀ ਵੇਖਣ ਨੂੰ ਮਿਲਿਆ। ਫਤਿਹਪੁਰ ਸਿੱਕਰੀ ਦੇ ਵਿੱਚ ਵੀ ਬਸਪਾ ਦੀਆਂ ਵੋਟਾਂ ਜੇਕਰ ਇੰਡੀਆ ਅਲਾਇੰਸ 'ਚ ਚਲੀਆਂ ਜਾਂਦੀਆਂ ਤਾਂ ਇੰਡੀਆ ਅਲਾਇੰਸ ਦੀ ਜਿੱਤ ਹੋ ਸਕਦੀ ਸੀ। ਇਸ ਦੇ ਨਾਲ ਹੋਰ ਕਈ ਸੀਟਾਂ ਨੇ, ਹਰਦੋਈ ਦੀ ਸੀਟ ਹੈ, ਮੇਰਠ ਦੀ ਸੀਟ ਹੈ, ਮਿਰਜ਼ਾਪੁਰ ਦੇ ਵਿੱਚ ਵੀ ਅਜਿਹਾ ਹੀ ਹੋਇਆ ਹੈ। ਤੇ ਇਸ ਦੇ ਨਾਲ ਹੋਰ ਵੀ ਕਈ ਸੀਟਾਂ ਦੱਸੀਆਂ ਜਾ ਰਹੀਆਂ ਨੇ, ਫੂਲਪੁਰ ਤੇ ਇਸ ਦੇ ਨਾਲ ਕਈ ਸੀਟਾਂ ਜਿੱਥੇ ਭਾਜਪਾ ਜਿਹੜੀ ਹੈ ਉਹ ਬਸਪਾ ਦੀ ਮਦਦ ਨਾਲ ਜਿੱਤ ਹਾਸਲ ਕਰ ਸਕੀ ਹੈ, ਤਾਂ ਇਸ ਦੇ ਨਾਲ ਇਹ ਕਹਿ ਸਕਦੇ ਆ ਕਿ ਭੈਣ ਕੁਮਾਰੀ ਮਾਇਆਵਤੀ ਦੇ ਵੱਲੋਂ ਮੋਦੀ ਸਰਕਾਰ ਬਣਾਉਣ ਦੇ ਵਿੱਚ ਇੱਕ ਵੱਡਾ ਜਿਹੜਾ ਯੋਗਦਾਨ ਹੈ ਉਹ ਪਾਇਆ ਗਿਆ। ਇਸੇ ਵਿਚਾਲੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬਿਜਨੌਰ, ਹੋਰ ਕਈ ਸੀਟਾਂ ਨੇ ਜਿਵੇਂ ਦੇਵਰੀਆ, ਇਸ ਦੇ ਨਾਲ ਫਰੂਖਾਬਾਦ, ਫਤਿਹਪੁਰ ਸਿੱਕਰੀ, ਹਰਦੋਈ, ਜਿੱਥੇ ਤਾਂ ਬੀਜੇਪੀ ਦੀ ਜਿੱਤ ਜਿਹੜੀ ਹੈ ਉਹ ਪੱਕੀ ਹੋਈ। ਹਾਲਾਂਕਿ ਇੱਥੇ ਜੇਕਰ ਬਸਪਾ ਦੀਆਂ ਜਿਹੜੀਆਂ ਵੋਟਾਂ ਨੇ ਜੇਕਰ ਇੰਡੀਆ ਅਲਾਈਅੰਸ ਦੇ ਵਿੱਚ ਚਲੀਆਂ ਜਾਂਦੀਆਂ ਤਾਂ ਇਹਨਾਂ ਸੋਲਾਂ ਸੀਟਾਂ ਤੇ ਦੱਸਿਆ ਜਾ ਰਿਹਾ ਹੈ ਕਿ ਬਸਪਾ ਦੀਆਂ ਸੀਟਾਂ ਜੇ ਇੰਡੀਆ ਅਲਾਈਅੰਸ 'ਚ ਚਲੀਆਂ ਜਾਂਦੀਆਂ ਤਾਂ ਇੰਡੀਆ ਜਿੱਤ ਸਕਦੀ ਸੀ ਤੇ ਇੰਡੀਆ ਗੱਠਜੋੜ ਦੀ ਜਿੱਤ ਹੋ ਸਕਦੀ ਸੀ। ਪਰ ਉਧਰ ਬਸਪਾ ਇੱਕ ਵੱਡੀ ਮਦਦਗਾਰ ਕਹਿ ਸਕਦੇ ਆ ਇਹਨਾਂ ਚੋਣਾਂ ਦੇ ਵਿੱਚ ਰਹੀ ਹੈ, ਭਾਵੇਂ ਆਪਣਾ ਖਾਤਾ ਨਹੀਂ ਖੋਲ ਸਕੀ, ਪਰ ਸੋਲਾਂ ਸੀਟਾਂ ਨੇ ਉੱਤਰ ਪ੍ਰਦੇਸ਼ ਦੇ ਵਿੱਚ, ਜਿਨ੍ਹਾਂ ਸੋਲਾਂ ਸੀਟਾਂ ਤੇ ਬਸਪਾ ਮਦਦਗਾਰ ਰਹੀ ਹੈ ਭਾਜਪਾ ਦੀ।